ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਸਾਰਿਆਂ ਦਾ? ਅੱਜ ਦਾ ਵਲੌਗ ਆਪਾਂ ਬਣਾਉਣ ਲੱਗਿਆ ਕੁਲਚੇ ਛੋਲੇ ਘਰੇ ਬਣਾਵਾਂਗੇ। ਮੰਮੀ ਹੁਣਾਂ ਦੀ ਹੈਗੀ ਆ ਮੈਰਿਜ ਐਨੀਵਰਸਰੀ ਅੱਜ, ਨਾਲੇ ਸ਼ਾਮ ਨੂੰ ਕੇਕ ਕੱਟਾਂਗੇ। ਸੋ ਕੁਲਚੇ ਬਣਾਉਣ ਦੀਆਂ ਤਿਆਰੀਆਂ ਚੱਲਦੀਆਂ ਪਈਆਂ। ਭਾਬੀ ਜੀ ਇੱਧਰ, ਭਾਬੀ ਜੀ ਕੀ ਕਰਦੇ ਪਏ ਹੁਣ?
ਮੈਂ ਪਿਆਜ਼ ਕੱਟਦੀ।
ਪਿਆਜ਼ ਕੱਟਦੇ ਪਏ ਬਰੀਕ ਬਰੀਕ। ਉਧਰ ਛੋਲੇ ਬਾਲ ਕੇ ਰੱਖੇ ਹੋਏ ਆ,
ਆਲੂ ਵੀ ਉੱਬਲ ਗਏ ਉਹ।
ਉਧਰ ਆਲੂ ਵੀ ਬਾਲ ਕੇ ਰੱਖੇ ਹੋਏ ਆ। ਆ ਮੇਰੀ ਡੀਅਰ ਵਾਈਫ ਅੱਜ ਥੋੜੀ ਜੀ ਡਾਊਨ ਆ, ਇਹ ਸਿਹਤ ਠੀਕ ਨਹੀਂ ਹੈਗੀ। ਤੁਸੀਂ ਕੀ ਪਿਆਜ਼ ਕੱਟਣ ਲੱਗੇ?
ਟਮਾਟਰ।
ਅੱਛਾ, ਟਮਾਟਰ ਕੱਟਣ ਲੱਗੇ। ਸਾਰਾ ਕੁਝ ਬਰੀਕ ਬਰੀਕ ਕੱਟ ਲੈਣਾ ਵਾ।
ਆਲੂ ਵੀ ਵਿੱਚੋਂ ਕਹਿੰਦਾ।
ਆ ਸਾਡਾ ਹੈਗਾ ਹਾਨੂ। ਹਾਨੂ ਸਵਾਦ ਆ? ਭਾਬੀ ਜੀ ਕਿਹੜੇ ਕਿਹੜੇ ਮਸਾਲੇ ਪੈਂਦੇ ਉਹਦੇ ਚ?
ਇਹ ਚ ਨਮਕ ਪਾ ਲੈਣਾ ਆ, ਲਾਲ ਮਿਰਚਾਂ ਪਾ ਲੈਣੀਆਂ, ਗਰਮ ਮਸਾਲਾ ਪਾ ਲੈਣਾ ਆ।
ਠੀਕ ਆ,
ਹਾਂ, ਨਿੰਬੂ ਦਾ ਰਸ ਪਾ ਲੈਣਾ ਆ,
ਠੀਕ ਆ,
ਸੁੱਕੀ ਮੇਥੀ ਪਾ ਲੈਣੀ।
ਠੀਕ ਆ। ਜਿਹੜੇ ਕੁਲਚੇ ਉਹ ਬਾਜ਼ਾਰ ਤੋਂ ਰੈਡੀਮੇਡ ਮਿਲ ਜਾਂਦੇ ਹਨਾ?
ਹਾਂ।
ਜਿਹੜਾ ਕੁਲਚੇ ਦਾ ਬ੍ਰੈਡ ਉਹ ਰੈਡੀਮੇਡ ਮਿਲ ਜਾਂਦਾ, ਬਾਕੀ ਜਿਹੜੇ ਛੋਲੇ ਉਹ ਘਰੇ ਬਣਾ ਲੈਣੇ। ਆਹ ਬ੍ਰੈਡ ਆ, ਕੁਲਚਾ ਬ੍ਰੈਡ ਬੋਨ ਵਾਲਿਆਂ ਦਾ।
ਇਹ ਨੋ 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 ਨੋ, ਕੀ ਆ ਦੇਖੋ ਕੀ ਕੱਟ।
ਹੁਣ ਬਰੀਕ ਬਰੀਕ ਖੀਰਾ,
ਬਰੀਕ ਬਰੀਕ ਪੀਸ ਕਰਕੇ।
ਖੀਰਾ ਵੀ ਤੁਸੀਂ ਵਿੱਚ ਪਾ ਸਕਦੇ ਨੇ। ਅਭੀ ਜ਼ਰੂਰੀ ਹੁੰਦਾ ਖੀਰਾ ਜਾਂ ਮਤਲਬ ਆਪਣੀ ਮਰਜ਼ੀ ਆ?
ਆਪਣੀ ਮਰਜ਼ੀ ਆ, ਟੇਸਟ ਅਨੁਸਾਰ ਪਾ ਵੀ ਸਕਦੇ, ਨਹੀਂ ਵੀ ਪਾ ਸਕਦੇ।
ਆਪਣੀ ਮਰਜ਼ੀ ਹੈ ਨਾ, ਟੇਸਟ ਅਨੁਸਾਰ। ਜੇ ਖੀਰਾ ਪਾਣਾ ਚਾਹਨੇ ਪਾ ਲਓ। ਵੈਸੇ ਰੇਹੜੀਆਂ ਵਾਲਿਆਂ ਤੇ ਮੇਰੇ ਖਿਆਲ ਨਾਲ ਖੀਰਾ ਹੁੰਦਾ ਨਹੀਂ ਹੈਗਾ, ਪਰ ਜੇ ਆਪਾਂ ਘਰੇ ਬਣਾਉਣੇ ਆ, ਆਪਾਂ ਘਰ ਕੁਛ ਵੀ ਵਿੱਚ ਪਾ ਸਕਦੇ ਨੇ।
ਇਹਦੇ ਕਰਕੇ ਮੈਂ ਤੈਨੂੰ ਛਿੱਲ ਕੇ ਦਿੰਦੀ ਹਾਂ। ਨੋ।
ਪਹੁੰਚ ਗਿਆ ਬੀਬੀ ਜੀ। ਅੱਜ ਡੈਡੀ ਹੁਣਾਂ ਦੀ ਐਨੀਵਰਸਰੀ ਤੁਹਾਨੂੰ ਪਤਾ? ਅੱਜ ਡੈਡੀ ਹੁਣਾਂ ਦੀ ਐਨੀਵਰਸਰੀ ਆ, ਮੈਂ ਕਿਹਾ ਪਤਾ ਤੁਹਾਨੂੰ? ਅੱਜ ਆਪਾਂ ਬਣਾਉਣ ਲੱਗੇ ਕੁਲਚੇ ਘਰੇ। ਤੁਹਾਨੂੰ ਕੁਲਚੇ ਪਸੰਦ ਆ? ਪਸੰਦ ਤੁਹਾਨੂੰ ਕੁਲਚੇ? ਛੋਲੇ ਕੁਲਚੇ ਤੁਹਾਨੂੰ ਪਸੰਦ ਆ ਖਾਣੇ?
ਆਹੋ ਆਹੋ ਖਾਈ ਦੇ ਆ।
ਠੀਕ ਆ। ਕਰਾਰੇ ਜ਼ਿਆਦਾ ਪਸੰਦ ਆ ਕਿ ਠੀਕ ਠੀਕ?
ਕਾਹਦੇ?
ਜ਼ਿਆਦਾ ਕਰਾਰੇ ਪਸੰਦ ਆ ਕਿ ਠੀਕ ਠੀਕ ਪਸੰਦ ਆ?
ਵਧੀਆ ਵਧੀਆ, ਹੋ ਠੀਕ ਠੀਕ ਹੈ।
ਠੀਕ ਠੀਕ ਜੇ ਪਸੰਦ ਆ, ਜ਼ਿਆਦਾ ਮਿਰਚ ਨਹੀਂ ਪਸੰਦ। ਬੀਬੀ ਨੂੰ ਕੁਲਚੇ ਠੀਕ ਠੀਕ ਜੇ ਪਸੰਦ ਆ, ਜ਼ਿਆਦਾ ਮਿਰਚ ਨਾ ਹੋਵੇ।
ਡੈਡੀ ਤੇਰਾ ਘਰ ਰਾਤ ਮੈਨੂੰ ਕਹਿੰਦਾ, ਕੱਲ ਉੱਥੇ ਜਦ ਫੋਨ ਲਾਇਆ, ਕਹਿੰਦਾ ਜਿਹੜਾ ਆਪਾਂ ਨਾ ਜਰ ਤੋਂ ਕਹਿੰਦਾ ਕਿ ਕੁੱਟੀ ਸੀ ਨਾ, ਕਹਿੰਦਾ ਉਹ ਉਹ ਭਰ, ਕਹਿੰਦਾ ਕਿ ਉਧਰ ਵਗੋਂ ਸੁੱਟਿਆ।
ਹਾਂਜੀ। ਗਵਾਂਢਣ ਕੁੱਟੀ ਸੀਗੀ?
ਹਾਂ ਹਾਂ।
ਤੁਸੀਂ ਕਾਹਤੋਂ ਕੁੱਟੀ ਸੀਗੀ ਗਵਾਂਢਣ?
ਉਹ ਨਿਆਣਿਆਂ ਨੂੰ ਫੜ ਕੇ ਅੰਦਰ ਕਰ ਲੈਣ ਲੱਗੀ, ਤੈਨੂੰ ਫੜ ਕੇ ਕਰਦੇ ਸੀ, ਖਿੱਚਦੀ ਸੀ।
ਅੱਛਾ।
ਬਾ ਆਪਣੀ ਬਾੜੀ ਜਿਹੀ ਚ ਨੂੰ।
ਅੱਛਾ, ਤਾਂ ਤੁਸੀਂ ਕੁੱਟੀ ਹੈ ਫੜ ਕੇ ਉਹ? ਫੇਰ ਮੁੜ ਕੇ ਬਾਅਦ ਚ ਫੇਰ ਕੀ ਕਹਿੰਦੀ ਉਹ?
ਮੁੜ ਕੇ ਹੱਥ ਸ਼ਕਲ ਹੀ ਨਹੀਂ ਦੇਖੀ ਉਹਦੀ।
ਦਿਖੀ ਨਹੀਂ, ਚਲ ਗਈ ਫਿਰ। ਬੀਬੀ ਆਪਣੀ ਜਵਾਨੀ ਟਾਈਮ ਦੀ ਗੱਲ ਦੱਸਦੀ ਹੈ, ਇੱਕ ਵਾਰ ਡੈਡੀ ਨੂੰ ਕਿਸੇ ਨੇ ਫੜ ਕੇ ਇਦਾਂ ਕਮਰੇ 'ਚ ਦਬ ਦਬਕਾ ਦਬੂ ਦਿੱਤਾ, ਜਦੋਂ ਡੈਡੀ ਛੋਟੇ ਹੁੰਦੇ ਸੀਗੇ, ਤਾਂ ਬੀਬੀ ਨੇ ਫੜ ਕੇ ਕੁੱਟਿਆ ਉਹਨੂੰ ਬਹੁਤ, ਤੇ ਉਹ ਮੁੜ ਕੇ ਉਹ ਜਨਾਨੀ ਕਹਿੰਦੇ ਦਿਖੀ ਨਹੀਂ ਪਿੰਡ ਦੇ ਵਿੱਚ ਬਾਅਦ 'ਚ। ਆ ਸਾਡਾ ਹਾਨੂ ਆ ਗਿਆ। ਹਾਨੂ ਕੀ ਖਾਂਦਾ ਪਿਆ?
ਮੂਲੀ ਬਣੀ।
ਹੋਰ ਬੀਬੀ ਸੁਣਾਓ ਕੋਈ ਗੱਲਬਾਤ ਵੀ।
ਬਸ ਇੰਨੀ ਕੀ ਆਉਂਦੀ ਮੈਨੂੰ।
ਇਹੀ ਗੱਲਾਂ ਹੈ। ਆ ਸਾਡੇ ਹੁਣ ਕੁਲਚੇ ਹੋਣ ਲੱਗੇ ਸਟੱਫ। ਹਲੇ ਸਟੱਫ ਰੋਕੇ ਹੋਣੇ, ਪਰ ਕੱਟ ਲਾ ਕੇ ਰੱਖ ਲੈਣੇ ਇਹਨਾਂ ਨੂੰ। ਵੱਡੇ ਹੈ ਨਾ ਸਾਈਜ਼ 'ਚ ਇਹ ਕੁਲਚੇ।
ਵੱਡੇ।
ਸਾਨੂੰ ਮੈਂ ਦੇ ਦੇ ਉਹ ਹੋਰ ਪਾਸੇ ਕਰ ਦੇ ਦੇ ਦੇ
ਜਿਹੜੇ ਮਰਜ਼ੀ।
ਚੌਲ
ਉਹ ਆਲੂ ਕਰਦੇ ਨੇ ਮੈਸ਼, ਵਿੱਚ ਹੀ ਚਣੇ ਇਹਨਾਂ ਦੇ, ਚਣੇ ਹੀ ਵਿੱਚ ਹੀ ਭਾਬੀ ਇਹਦੇ ਵਿੱਚ ਹੀ ਚਣੇ ਦੇ ਵਿੱਚ ਹੀ ਆਲੂ ਮੈਸ਼ ਕਰਦੇ ਨੇ।
ਹੂੰ। ਥੋੜਾ ਥੋੜਾ ਮੈਸ਼ ਕਰ ਲੈਣਾ, ਜ਼ਿਆਦਾ ਨਹੀਂ, ਥੋੜਾ ਥੋੜਾ ਮੈਸ਼ ਕਰ ਲੈਣਾ।
ਦਰਦਰੇ ਜਿਹੇ ਰੱਖ ਲੈਣੇ ਨੇ। ਹਾਂਜੀ, ਤੁਸੀਂ ਕੀ ਕਰਦੇ ਆ? ਤੁਸੀਂ ਕੀ ਕਰਦੇ ਆ? ਜੋ ਆਪਾਂ ਪਿਆਜ਼ ਟਮਾਟਰ ਕੱਟੇ ਸਾਰੇ ਮਿਕਸ ਕਰ ਦੇਣੇ। ਮਸਾਲੇ ਭਾਬੀ ਕਿਹੜੇ ਕਿਹੜੇ ਪਾਣੇ ਵਿੱਚ ਤੇ ਹੋਰ ਕੀ ਪੈਣਾ ਵਿੱਚ?
ਨਮਕ ਪਾਇਆ, ਲਾਲ ਮਿਰਚਾਂ ਪਾਈਆਂ, ਗਰਮ ਮਸਾਲਾ ਪਾਉਣਾ ਆ, ਸੌਸ ਪਾ ਦੇਣੀ ਆ।
ਸੌਸ ਪਾ ਦੇਣੀ, ਠੀਕ ਹੈ।
ਨੋ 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 ਨੋ, ਪੈਸਾ ਦੇ ਦੇ।
ਸਾਰਾ ਕੁਝ ਪਾ ਕੇ ਇਹਨਾਂ ਨੂੰ ਮਿਕਸ ਕਰ ਦੇਣਾ।
ਗਰਮ ਮਸਾਲਾ ਆਪਣਾ ਆਉਂਦਾ ਹਾਲੇ। ਉਹ ਰਸਤੇ 'ਚ ਰਸਤੇ 'ਚ ਆਉਂਦਾ।
ਗਰਮ ਮਸਾਲਾ ਰਸਤੇ ਦੇ ਵਿੱਚ ਆ ਭਾਜੀ ਲੈ ਕੇ ਆਂਦੇ ਪਏ ਆ ਉਹ।
ਜਦੋਂ ਪਹੁੰਚ ਗਿਆ ਉਦੋਂ ਪਾ ਦਾਂਗੇ। ਹੁਣ ਨਿੰਬੂ ਦਾ ਰਸ ਆਪਾਂ ਨਿਚੋੜ ਕੇ ਵਿੱਚ ਪਾ ਦੇਣਾ।
ਹੁਣ ਨਿੰਬੂ ਕੱਟ ਕੇ, ਕਿੰਨੇ ਨਿੰਬੂ ਅਭੀ ਪਾਉਂਗੇ ਚ?
ਦੋ ਪਾ ਲੈਣੇ।
ਦੋ ਨਿੰਬੂਆਂ ਦਾ ਜੂਸ, ਰਸ।
ਓਏ ਚਾਚੂ ਨੂੰ ਮਾਰਦਾ ਕਾਤੇ ਆ?
ਤੁਸੀਂ ਮੇਰੇ ਕਾਹਤੋਂ ਮਾਰਦੇ ਆ? ਕਾਹਤੋਂ ਮਾਰਦੇ ਤੁਸੀਂ ਮੇਰੇ?
ਦੇਖ,
ਖੜ ਜਾਵੇ, ਖੜ ਜਾਵੇ।
ਤੁਸੀਂ ਕਿਹੜੇ ਕੰਮ ਕਰਦੇ ਆ ਇੱਥੇ? ਹਾਨੂ ਜੀ, ਤੁਸੀਂ ਕਿਹੜੇ ਤੁਸੀਂ ਕਿਹੜੇ ਕੰਮ ਕਰਦੇ ਆ?
ਮਮਾ। ਬੱਬੂ ਮਾਰੀ ਬਾਗਾ। ਬੱਬੂ ਮਾਰੀ ਬਿਨਾ।
ਨਿੰਬੂ ਪਾਣੀ ਪੀਣਾ ਆ ਫਿਰ? ਨਿੰਬੂ ਪਾਣੀ ਪੀਣਾ ਕਹਿੰਦਾ।
ਬੱਬੂ ਮਾਰੀ।
ਕੋਈ ਨਾ, ਪੀ ਲਿਓ,
ਬਿਨਾ।
ਪੀ ਲਿਓ, ਪੀ ਲਿਓ। ਨਿੰਬੂ ਪਾਣੀ ਪੀਣਾ, ਨਿੰਬੂ ਪਾਣੀ ਪੀ ਲਿਓ।
ਬੱਬੂ ਮਾਰੀ ਬਾਗਾ। ਮੈਂ ਠੀਕ ਆ। ਬੱਬੂ ਮਾਰੀ ਹੋ ਗਿਆ।
ਹਾਂ ਹਾਂ, ਨਿੰਬੂ ਪਾਣੀ।
ਤੇ ਸਾਡੇ ਤਕਰੀਬਨ ਤਕਰੀਬਨ ਬਣ ਗਏ ਆ। ਇੱਕ ਮਸਾਲਾ ਰਹਿੰਦਾ, ਉਹ ਭਾਜੀ ਲੈ ਕੇ ਆਉਂਗੇ, ਨਾਲੇ ਉਹ ਆਮਿਨ ਨੂੰ ਲੈ ਕੇ ਆਉਣਾ ਉਹਨਾਂ ਨੇ। ਤੇ ਉਸ ਤੋਂ ਬਾਅਦ ਉਹ ਕੁੱਟੀ ਜਾਂਦਾ ਸਾਨੂੰ ਕੀ ਗੱਲ ਆ। ਸੋ ਜਦੋਂ ਮਸਾਲਾ ਆਉਂਦਾ ਵੀ ਬਾਕੀ ਦੀ ਵੀਡੀਓ ਬਾਅਦ ਚ ਬਣਾਵਾਂਗੇ, ਉਦੋਂ ਤੱਕ ਬੀਬੀ ਨਾਲ ਕੋਈ ਗੱਲ ਕਰਦੇ। ਬੀਬੀ ਜੀ, ਗੱਲ ਸੁਣਾਓ ਕੋਈ।
ਕੋਈ ਨਹੀਂ
ਕੀ ਗੱਲ ਆ, ਸਾਨੂੰ ਕਾਹਤੋਂ ਕੁੱਟੀ ਜਾਂਦਾ ਮੈਨੂੰ? ਆ ਸਾਡਾ ਛੋਟਾ ਜੱਜ ਪਤਾ ਨਹੀਂ। ਲੈ ਉੱਠ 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 ਮੇਰਾ ਪੁੱਤ, ਉੱਠ ਖੜਾ ਹੋ।
ਹੁੰਦਾ। ਲੈ ਬੀਬੀ ਨੇ ਕਦੋਂ ਦੇ ਬੱਚਾ।
ਬੀਬੀ ਜੀ, ਸੁਣਾਓ ਫੇਰ ਕੋਈ ਗੱਲ। ਜਦੋਂ ਵੀ ਡੈਡੀ ਨਾਲ ਅੱਜ ਵਿਆਹ, ਅੱਜ ਕਿੰਨੇ ਸਾਲ ਹੋ ਗਏ ਡੈਡੀ ਨਾਲ ਵਿਆਹ ਨੂੰ? ਪੈਂਤੀ ਸਾਲ ਹੋ ਗਏ?
ਉਹਨਾਂ ਨੂੰ ਕਿੰਨੇ ਹੋ, ਮੈਂ ਕਦੋਂ ਗਿਣਦੀ ਰਹੀ।
ਪੈਂਤੀ ਕੁ ਸਾਲ ਤਾਂ ਹੋ ਗਏ ਹੋਣਗੇ। ਉਹਨਾਂ ਦਾ ਉਨਾਨਵੇਂ ਚ ਹੋਇਆ ਸੀਗਾ ਵਿਆਹ, ਉਨਾਨਵੇਂ ਡੈਡੀ ਉਹਨਾਂ ਦਾ ਵਿਆਹ ਹੋਇਆ ਸੀ, ਉਨਾਨਵੇਂ ਚ ਹੋਇਆ ਸੀ।
ਕੋਈ ਹੁਣੇ ਇਹਨੇ ਮੈਨੂੰ ਬੰਦਾ ਨਹੀਂ ਪਤਾ ਨਹੀਂ।
ਪੈਂਤੀ ਕੁ ਸਾਲ ਹੋ ਗਿਆ। ਰਹਿ ਗਿਆ ਹੁਣ
ਮਸਾਲਾ ਰਹਿ ਗਿਆ, ਮਸਾਲਾ ਜਦੋਂ ਆ ਗਿਆ ਫਿਰ ਬਣਾਵਾਂਗੇ।
ਠੀਕ ਆ। ਉਹ ਸਾਡਾ ਗਰਮ ਮਸਾਲਾ ਆ ਗਿਆ, ਟਮਾਟਰ ਸਾਡੇ ਆ ਗਏ, ਔਰ ਨਾਲੇ ਸਾਡਾ ਟਿੱਡੂ ਜਿਹਾ ਜੱਜ ਆ ਗਿਆ ਇੱਕ।
ਮੈਂ ਤਾਂ ਲੈ ਕੇ ਆਈ।
ਕੀ ਲੈ ਕੇ ਆਏ ਤੁਸੀਂ? ਸਬਜ਼ੀ ਲੈ ਕੇ ਆਏ ਸੀਗੇ, ਠੀਕ ਆ।
ਟਮਾਟਰ ਲੈ ਕੇ ਆਏ।
ਆਮਿਨ, ਕੀ ਲੈ ਕੇ ਆਏ ਤੁਸੀਂ? ਲਓ ਭਾਜੀ ਸਾਡੇ ਆ ਗਏ ਆ। ਭਾਜੀ ਮੈਨੂੰ ਲੱਗਦਾ ਮਸਾਲੇ ਲੈ ਕੇ ਨਹੀਂ ਆਏ।
ਮਸਾਲਾ ਪਾਓ ਭਾਜੀ ਵਾਲਾ ਨਹੀਂ ਮਿਲਿਆ।
ਉਹ ਗਰਮ ਮਸਾਲਾ,
ਤੇ ਗਰਮ ਮਸਾਲਾ ਮਿਲਿਆ ਆ, ਇੱਕ ਦੂਜਾ ਚਨਾ ਮਸਾਲਾ ਆ।
ਚਲ ਉਹ ਫਿਰ ਜਿਹੜਾ ਜਿਹੜਾ ਪੈਣ ਵਾਲਾ ਉਹ ਨਿੰਬੂ ਪਾ ਲਿਆ, ਨਿੰਬੂ ਦਾ ਰਸ ਪਾ ਲਿਆ।
ਇਮਲੀ ਇਮਲੀ ਨਹੀਂ ਵੀ ਮਿਲੀ ਹੈਗੀ।
ਠੀਕ ਆ।
ਜੋ
ਸੋ ਇਹ ਵੀ ਸਾਡੇ ਜੱਜ ਆ, ਇੱਕ ਇੱਕ ਜੱਜ ਇਹ, ਇੱਕ ਜੱਜ ਇਹ, ਇੱਕ ਜੱਜ ਇਹ, ਇੱਕ ਜੱਜ ਇਹ।
ਮੈਂ ਦੇਖੀ।
ਸਾਨੂੰ ਕੀ ਕਰਦਾ ਪੁੱਤ? ਖੜਾ ਹੋ, ਉੱਠ ਉੱਠ, ਚੱਲ। ਸ਼ਾਬਾਸ਼ੀ। ਲੈ ਮਾਰਦਾ ਕਾਹਤੋਂ ਮੇਰੇ? ਕਾਹਤੋਂ ਮਾਰਦਾ ਮੇਰੇ? ਪੜਿਆ ਅੱਜ
ਆਤੀ ਵੱਡੀ ਹੋਈ ਹੈ।
ਕੀ ਪੜਿਆ ਅੱਜ ਸਕੂਲੇ?
ਆਤੀ ਵੱਡੀ।
ਐਕਟੀਵਿਟੀ, ਰੋਜ਼ ਐਕਟੀਵਿਟੀ। ਚਲੋ ਮੰਮਾ ਹੁਣੀ ਕੁਲਚੇ ਬਣਾ ਦੇ ਪਏ, ਚੱਲ ਵੀਡੀਓ ਬਣਾਈਏ। ਮਸਾਲੇ ਸਾਡੇ ਆ ਗਏ,
ਸਹੀ ਆ, ਮਸਾਲਾ ਰਹਿੰਦਾ ਸੀ, ਗਰਮ ਮਸਾਲਾ।
ਚਨਾ ਮਸਾਲਾ, ਤੇ ਹੁਣ ਮਸਾਲਾ ਪਾ ਕੇ ਉਹਦੇ ਵਿੱਚ।
ਗਰਮ ਮਸਾਲਾ, ਗਰਮ
ਇਹ ਭਾਬੀ ਕਿਹੜਾ ਮਸਾਲਾ ਹੁਣ ਪਾਉਣ ਲੱਗੇ?
ਇਹ ਗਰਮ ਮਸਾਲਾ ਹੈ।
ਮਸਾਲਾ।
ਇਹ ਗਰਮ ਮਸਾਲਾ।
ਸੁੱਕੀ ਮਿਰਚ।
ਹੁਣ ਸਾਡੇ ਚਣੇ ਹੈਗੇ ਆ ਤਿਆਰ। ਕੁਲਚੇ ਹੁਣ ਮਨਕਾ ਗਰਮ ਕਰਨੇ।
ਗਰਮ ਗਰਮ ਕਰਨੀ।
ਠੀਕ ਆ, ਹੁਣ ਕੁਲਚੇ ਗਰਮ ਕਰਾਂਗੇ, ਗਰਮ ਕਰਕੇ ਫਿਰ ਸਟੱਫ ਕਰ ਦੇਣੇ ਵਿੱਚ।
ਇਦੇ।
ਕੀ ਕਰਦੇ ਤੁਸੀਂ? ਕੀ ਕਰਦੇ?
ਕੱਪੜੇ ਚੇਂਜ ਕਰ।
ਕੀ ਕਰਦੇ ਤੁਸੀਂ?
ਦਾ।
ਕਿੱਥੇ ਜਾਓ?
ਚਲੋ।
ਇੱਕ ਮਸਾਲੇ ਦੋ ਹੋਣੇ, ਇੱਕ ਛੋਟੀ ਡੱਬੀ ਹੋਣੀ, ਇੱਕ ਵੱਡੀ ਹੋਣੀ ਹਨਾ।
ਦੋ ਸੀ।
ਇੱਕ ਕਿਹੜਾ ਹੈ? ਇੱਕ ਚਣਾ, ਉਹ ਦੋਨੇ ਚਣੇ ਮਸਾਲੇ ਹੀ ਹੈ ਨਾ, ਇੱਕ ਛੋਟਾ ਇੱਕ ਵੱਡਾ।
ਇੱਕ ਚਾਟ ਮਸਾਲਾ, ਇੱਕ ਚਨਾ ਮਸਾਲਾ। ਨਹੀਂ, ਇੱਕ ਚਾਟ ਮਸਾਲਾ,
ਨਹੀਂ, ਚਾਟ
ਹਾਂ ਹਾਂ, ਚਾਟ ਮਸਾਲਾ
ਇੱਕ ਚਾਟ ਮਸਾਲਾ।
ਹੈ।
ਹੁਣ ਜੀ ਕੁਲਚੇ ਸਾਡੇ ਹੋਣ ਲੱਗੇ ਗਰਮ। ਕਿੱਦਾਂ ਗਰਮ ਕਰਨੇ ਇਹ?
ਹਲਕਾ ਜਿਹਾ ਦੇਸੀ ਘੀ ਲਾ ਦੇਣਾ।
ਹਲਕਾ ਜਿਹਾ ਦੇਸੀ ਘੀ ਲਾ ਦੇਣਾ,
ਹਾਂਜੀ, ਲਾ ਕੇ ਫਿਰ ਹਲਕੇ ਹਲਕੇ ਗੋਲ ਗੋਲ ਜਿਹੇ
ਕਰਕੇ ਦਿਖਾ ਲਓ।
ਕਹਿੰਦੀ ਲਹਿੰਗਾ ਪਾਉਣਾ।
ਉਹ ਇਹਨੂੰ
ਹੋਰ ਕਹਿੰਦੀ ਲਹਿੰਗਾ ਪਾਉਣਾ।
ਅੱਜ ਮੈਂ ਆ ਉਹ ਕੇਕ ਕੱਟਣਾ ਤਾਂ ਕਹਿੰਦੀ ਆ।
ਕਿੱਥੇ ਜਾਣਾ ਲਹਿੰਗਾ ਪਾ ਕੇ? ਮੰਮੀ ਉਹਨਾਂ ਦੀ ਐਨੀਵਰਸਰੀ ਆ, ਕਹਿੰਦੀ ਅੱਜ ਲਹਿੰਗਾ ਪਾਉਣਾ।
ਥੋੜਾ ਜਿਹਾ ਘੀ ਗਰੀਸ ਕਰਕੇ ਉੱਪਰ।
ਪਾਲੇ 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 ਮੈਂ ਤਾਂ ਪਾਲੇ ਪਾਪਾ ਕਹਿੰਦਾ।
ਇੱਧਰ ਚਣੇ ਵੀ ਸਾਡੇ ਰੈਡੀ ਬਿਲਕੁਲ।
ਆਈ ਚੀਜ਼ੀ ਬਣਾਉਂਦੇ ਆ ਆਪਾਂ ਕੁਲਚੇ।
ਆਮੀ ਨਾ ਪੁੱਤ, ਰੋ ਨਾ।
ਕੁਲਚੇ ਕੁਲਚੇ ਬਣਾਉਣੇ ਆ। ਲਹਿੰਗਾ ਪਾਉਣੇ ਆ।
ਲਹਿੰਗਾ ਪਾਉਣਾ ਹੈ ਤਾਂ ਕਹਿੰਦੀ ਅੱਜ ਉਹ ਨਾ ਮੰਮੀ ਹੋਣਾ ਦੀ, ਤਾਂ ਕਰਕੇ।
ਸਾਡਾ ਛੋਟਾ ਜੱਜ ਰੋਈ ਜਾਂਦਾ।
ਐਨੀਵਰਸਰੀ ਤੇ ਕਹਿੰਦੀ ਲਹਿੰਗਾ ਪਾਉਣਾ।
ਆਮੀਨ ਕੀ ਕਰਨਾ?
ਸਰਾਰਾ ਪਾਣਾ, ਸਰਾਰਾ।
ਆਹ ਦੇਖੋ, ਹੋ ਗਿਆ ਕੁਲਚਾ ਗਰਮ।
ਕੁਲਚਾ ਇੱਕ ਸਾਈਡ ਤੋਂ ਗੋਲਡਨ ਹੋ ਗਿਆ, ਹੁਣ ਇਹਨੂੰ ਸਟੱਫ ਕਰ ਦੇਣਾ। ਕੁਲਚਾ ਗਰਮ ਹੋ ਕੇ ਇੱਧਰ ਆ ਗਿਆ, ਹੁਣ ਇਹਦੇ ਵਿੱਚ ਛੋਲੇ ਭਰ ਦੇਣੇ। ਇਹ ਕੁਲਚੇ ਰੇਹੜੀ ਵਾਲੇ ਕੁਲਚਿਆਂ ਨਾਲੋਂ ਸਾਈਜ਼ 'ਚ ਵੱਡੇ ਆ। ਆਹ ਸਾਡਾ ਕੁਲਚਾ ਰੈਡੀ ਹੋ ਗਿਆ। ਆਪਣੇ ਸਵਾਦ ਅਨੁਸਾਰ ਇਹਦੇ ਤੇ ਨਿੰਬੂ।
ਸੌਸ ਲਾ ਸਕਦੇ ਆ, ਜਿੱਦਾਂ ਮਿਓਨੀ ਲਾ ਸਕਦੇ ਆ।
ਠੀਕ ਆ, ਹਰੀ ਮਿਰਚ ਇਹਦੇ ਵਿੱਚ ਪਾਈ ਹੋਈ ਹੈ ਨਾ ਭਾਬੀ?
ਪਾਈ ਹੋਈ ਆ ਹਰੀ ਮਿਰਚ।
ਹਰੀ ਮਿਰਚ ਪਾਈ ਹੋਈ ਆ, ਨਿੰਬੂ ਉੱਪਰ ਛਿੜਕ ਸਕਦੇ ਆ ਜਿਹਨੇ ਸੌਸ ਜਿਹਨੂੰ ਪਸੰਦ ਆ। ਬਾਕੀ ਪਨੀਰ ਕੁਛ ਵੀ ਹੈ ਨਾ ਵਿੱਚ ਪਾ ਸਕਦੇ ਆ ਨਾ ਭਾਬੀ ਇਹਦੇ, ਜੋ ਮਰਜ਼ੀ ਪਾ ਸਕਦੇ।
ਜੋ ਮਰਜ਼ੀ ਪਾ
ਆਮੀਨ, ਕੀ ਹੋਇਆ ਪੁੱਤ? ਇੱਧਰ ਆ ਕੇ ਦੱਸ ਮੈਨੂੰ, ਮੈਨੂੰ ਦੱਸ। ਹਾਂਜੀ, ਲੈ ਅੱਗੇ ਸਾਰੇ ਕੁਲਚੇ ਆਪਾਂ ਸਟੱਫ ਕਰ ਲੈਣੇ। ਕੁਲਚੇ ਸਾਡੇ ਤਕਰੀਬਨ ਤਕਰੀਬਨ ਹੋ ਗਿਆ ਰੈਡੀ ਸਾਰੇ। ਦੋਨੀ ਸ਼ੈਫ ਲੱਗੇ ਹੋਏ ਆ ਰਸੋਈ 'ਚ। ਹੱਥਾਂ ਤੇ ਕੀ ਲਾਇਆ ਹੋਇਆ ਤੂੰ? ਆ ਦੇਖ ਲਓ, ਆ ਹੁਣ ਹਜੇ ਨਹਾਈ ਕਰਕੇ ਹਟਿਆ। ਆ ਕੀ ਕੀਤਾ ਹੱਥਾਂ ਤੇ? ਕੀ ਕੀਤਾ ਹੱਥਾਂ ਤੇ? ਦੱਸ ਮੈਨੂੰ, ਕੀ ਕੀਤਾ ਹੱਥਾਂ ਤੇ?
ਸਾਡੇ ਫਿਲਟਰ 'ਚ ਥੋੜ੍ਹੀ ਜਿਹੀ ਪ੍ਰੋਬਲਮ ਸੀਗੀ ਤੇ ਫਿਲਟਰ ਦੀ ਸਰਵਿਸ ਕਰਵਾਉਣ ਵਾਸਤੇ ਮਿਸਤਰੀ ਆਏ। ਕੀ ਪ੍ਰੋਬਲਮ ਭਾਜੀ ਫਿਲਟਰ 'ਚ?
ਪਤਾ ਨਹੀਂ, ਦੇਖੂਗੇ।
ਠੀਕ,
ਟੇਸਟ ਨਹੀਂ ਹੈਗਾ ਪਾਣੀ ਦਾ।
ਪਾਣੀ ਥੋੜ੍ਹਾ ਜਿਹਾ ਹੈਵੀ ਫੀਲ ਹੁੰਦਾ ਸੀਗਾ। ਰੈਡੀ ਹੋ ਗਈ ਆ ਮੰਮੀ ਹੁਣਾਂ ਦੀ ਐਨੀਵਰਸਰੀ ਵਾਸਤੇ। ਆਮੀਨ, ਦਿਖਾ ਲਓ ਪੁੱਤ ਕੀ ਪਾਇਆ, ਦਿਖਾ ਲਓ ਕੀ ਪਾਇਆ, ਕੀ ਪਾਇਆ ਤੁਸੀਂ?
ਚੰਗੀ ਤਰ੍ਹਾਂ ਦਿਖਾ ਲਓ ਪਿੱਛੇ ਹੋ ਕੇ।
ਚਲੋ ਜੀ, ਆਮੀਨ ਨੇ ਤਾਂ ਕੱਢ ਦੀ ਟੌਰ। ਕੁਲਚੇ ਸਾਡੇ ਹੋ ਗਿਆ ਜੀ ਰੈਡੀ ਤੇ ਹੁਣ ਟੇਸਟ ਕਰਕੇ ਦੇਖਦੇ ਆ। ਜਿਹੜੀ ਇਹ ਟਰੀਟ ਹੈਗੀ ਆ, ਇਹ ਮੰਮੀ ਹੁਣਾਂ ਦੀ ਐਨੀਵਰਸਰੀ ਤੇ ਮੋਨਕਾ ਤੇ ਭਾਬੀ ਦੀ ਆ, ਤੇ ਸ਼ਾਮ ਨੂੰ ਭਾਜੀ ਨੇ ਲੈ ਕੇ ਆਉਣਾ ਕੇਕ, ਉਹ ਭਾਜੀ ਦੀ ਟਰੀਟ ਹੋਊਗੀ। ਤੇ ਦੇਖਦੇ ਆ ਭਾਜੀ ਕੇਕ ਦੇ ਨਾਲ ਹੋਰ ਕੀ ਲੈ ਕੇ ਆਊਗਾ। ਦੂਜਾ ਰੈਡੀ ਹੋ ਕੇ ਫਿਰਦਾ ਹੁਣ। ਆਮੀਨ, ਕਿਉਂ ਰੈਡੀ ਹੋਇਆ ਪੁੱਤ ਤੂੰ? ਲਹਿੰਗਾ ਕਾਹਤੋਂ ਪਾਇਆ ਹੈ? ਸ਼ਰਾਰਾ ਪਾ? ਅੱਛਾ, ਸ਼ਰਾਰਾ ਪਾਇਆ ਆਮੀਨ ਨੇ, ਸੌਰੀ, ਸ਼ਰਾਰਾ ਪਾਇਆ ਆਮੀਨ ਨੇ। ਭਾਬੀ ਉਹਨਾਂ ਦੀ ਟਰੀਟ ਹੋ ਗਈ ਪੂਰੀ, ਉਹਨਾਂ ਨੇ ਕੁਲਚੇ ਬਣਾ ਕੇ ਦੇ ਦਿੱਤੇ। ਚਲੋ ਸਮਾਨ ਤੂੰ ਹੀ ਲਿਆ ਕੇ ਦਿੱਤਾ ਸਾਰਾ। ਹੁਣ ਸ਼ਾਮ ਨੂੰ ਤੂੰ ਕੀ ਖਿਲਾਣਾ?
ਸ਼ਾਮ ਨੂੰ ਕੇਕ ਖਿਲਾ ਦੇਣਾ ਆਪਾਂ।
ਮੰਮੀ ਕੇਕ ਤਾਂ ਹੁਣ ਹੈਗਾ ਹੀ ਹੈਗਾ ਐਨੀਵਰਸਰੀ ਤੇ, ਹੋਰ ਕੀ ਖਿਲਾਣਾ?
ਉਹ ਖਿਲਾ ਦਾਂਗੇ
ਹੁਣੀ ਵਾਦਾ ਹੁਣੀ ਵਾਦਾ ਕਰਕੇ ਜਾ।
ਹਾਂ, ਤੂੰ ਥੱਲੇ ਆ ਜਾ ਪੁੱਤ, ਥੱਲੇ ਉਤਰ ਜਾ।
ਉਹ ਦੂਜਾ ਕੀ ਕਹਿੰਦੇ ਹੁੰਦੇ ਇਹਨੂੰ, ਚਾਪ।
ਚਾਂਪ।
ਚਾਪ।
ਲਓ ਜੀ, ਡਨ ਹੋ ਗਿਆ। ਸ਼ਾਮ ਨੂੰ ਭਾਜੀ ਲੈ ਕੇ ਆਉਂਗੇ ਚਾਂਪ ਤਾਂ ਸ਼ਾਮ। ਬਾਕੀ ਦੀ ਆਪਾਂ ਕੁਲਚਿਆਂ ਤੋਂ ਬਾਅਦ ਦੋ ਹੀ ਕੁਲਚੇ ਨੇ ਬਸ। ਤੇ ਹੁਣ ਕੁਲਚੇ ਖਾਵਾਂਗੇ, ਸ਼ਾਮ ਨੂੰ ਭਾਜੀ ਕਹਿੰਦਾ ਮੈਂ ਚਾਂਪ ਲੈ ਕੇ ਆਉਂਗਾ, ਤੇ ਬਾਕੀ ਆਪਾਂ ਸ਼ਾਮ ਨੂੰ ਕੇਕ ਕੱਟਾਂਗੇ, ਨਾਲੇ ਚਾਪ ਖਾਵਾਂਗੇ।
ਆਦੇ ਆਂਦੇ ਆ। ਹਾਂ, ਨਹੀਂ ਉੱਤਰ ਜਾ ਪੁੱਤ ਥੱਲੇ। ਆ ਸੌਸ ਆ ਮਾਇਓਨੀਜ਼ ਆ।
ਆਹ ਕੁਲਚੇ ਨੂੰ ਕੀ ਹੋ ਗਿਆ ਇੱਕ ਨੂੰ? ਨਿੰਬੂ ਕੱਟ ਕੇ ਲਈ ਨਾਲੇ। ਕੀ ਆ ਇਹਨੂੰ ਉਹ ਕੀ ਹੈਗਾ ਉਹ?
ਆਏ ਬਹੁਤ ਵਧੀਆ।
ਰਾਗੀਆਂ ਦੀ ਇਦਾਂ ਹੀ ਵੇ ਨਾਲ ਨਾਲ।
ਉਹਨਾਂ ਦਾ ਬਾਹਲੀ ਵਧੀਆ ਹੈ।
ਹੂੰ ਬੀਬੀ ਜੀ, ਦੱਸੋ ਖਾ ਕੇ ਕਿੱਦਾਂ ਬਣੇ ਕੁਲਚੇ?
ਬਹੁਤ ਵਧੀਆ।
ਖਾ ਕੇ ਦੱਸੋ, ਖਾ ਕੇ।
ਆਲਾ।
ਮੈਂ
ਲੋ ਜੀ, ਬੀਬੀ ਕੁਲਚਾ ਖਾਣ ਲੱਗੇ। ਸਵਾਦ ਆ ਬੀਬੀ? ਵਧੀਆ।
ਵਧੀਆ ਵਧੀਆ।
ਲੋ ਜੀ, ਬੀਬੀ ਵੱਲੋਂ ਹੋ ਗਿਆ ਪਾਸ।
ਅਮਨ ਖਾਣਾ।
ਹਾਂਜੀ ਭਾਈ, ਕਿੱਦਾਂ?
ਬਹੁਤ ਵਧੀਆ।
ਬਹੁਤ ਵਧੀਆ। ਲੋ ਜੀ, ਬੀਬੀ ਵੱਲੋਂ ਵੀ ਪਾਸ, ਭਾਜੀ ਵੱਲੋਂ ਵੀ ਪਾਸ। ਤੇ ਹੁਣ ਸ਼ਾਮ ਨੂੰ ਭਾਜੀ ਦੀਆਂ ਚਾਂਪਾਂ ਦੇਖਦੇ ਆਂ ਕਿੰਨੀਆਂ ਕੁ ਵਧੀਆ ਹੁੰਦੀਆਂ। ਚੱਕ ਮੁੰਡਾ। ਹੁਣ ਖਾਈਏ ਕੁਲਚੇ ਤੇ ਉਸ ਤੋਂ ਬਾਅਦ ਸ਼ਾਮ ਦੀ ਵੀਡੀਓ ਬਣਾਵਾਂਗੇ। ਸ਼ਾਮ ਦੀ ਵੀਡੀਓ 'ਚ ਕੇਕ ਕੱਟ ਕਰਾਂਗੇ ਤੇ ਨਾਲੇ ਭਾਜੀ ਨੇ ਚਾਂਪ ਲੈ ਕੇ ਆਣੀ ਹੈ, ਚਾਂਪ ਖਾਵਾਂਗੇ। ਮਿਲਦੇ ਹਾਂ ਜੀ ਸ਼ਾਮ ਨੂੰ।
ਓਏ ਮੰਮਾ, ਓਏ ਮੰਮਾ, ਮੰਮਾ, ਓਏ ਮੰਮਾ, ਓਏ ਮੰਮਾ, ਓਏ ਮੰਮਾ, ਓਏ ਮੰਮਾ, ਓ ਬਾਬਾ।
ਖਾਓ ਤਾਂ ਉਹ ਪੀਣਾ, ਓਏ ਮੰਮਾ, ਉਹ ਪੀਣਾ। ਕਿੱਦਾਂ ਪਾਸ?
ਸ਼ਾਮ ਹੋ ਗਈ ਆ ਜੀ, ਹੁਣ ਭਾਜੀ ਦੀ ਵੇਟ ਚੱਲਦੀ ਪਈ ਆ। ਭਾਜੀ ਦੇ ਆਉਣ ਤੋਂ ਪਹਿਲਾਂ ਆਪਾਂ ਜਵਾਕਾਂ ਵਾਸਤੇ ਲਾਈ ਹੋਈ ਆ ਫਿਲਮ ਕ੍ਰਿਸ਼ਨਾ ਵਾਲੀ।
ਹੈ ਨਾ, ਹੁਣ ਮੈਂ ਬਾਕੀ ਹੁਣ ਕੇ ਦੋ।
ਜੀ ਆ ਗਿਆ ਦੁਕਾਨ ਤੋਂ, ਕੇਕ ਕੂਕ ਲਿਆਂਦਾ ਵਾ ਸਾਰਾ ਕੁਝ ਤੇ ਮੰਮੀ ਹੁਣਾਂ ਨੂੰ ਆਪਾਂ ਕਰ ਲਿਆ ਐਡ ਵੀਡੀਓ ਕਾਲ ਤੇ, ਨਾਲ ਪ੍ਰੋਜੈਕਟਰ ਤੇ ਐਡ ਕਰ ਲਿਆ ਵਾ। ਆ ਸਾਡੇ ਸੇਵਾਦਾਰ ਇੱਧਰ ਲੱਗੇ ਹੋਏ ਸੇਵਾ ਤੇ। ਆ ਨੰਨੇ ਮੁੰਨੇ। ਹਾਨੂੰ ਹਾਨੂੰ ਕੌਣ ਆਇਆ? ਹਾਨੂੰ ਕੌਣ ਆ?
ਲੁੱਲੂ।
ਦਾਦੂ ਕਿੱਥੇ? ਦਾਦੂ ਕਿੱਥੇ? ਦਾਦੂ
ਉੱਲੂ।
ਲੈਟ ਉੱਗ ਜਾਣੀ ਨੀ।
ਲੈਟ ਭਜਾ ਦੇਣੀ ਬਸ ਹੁਣ। ਆ ਭਾਜੀ ਲਿਆਏ ਕੇਕ।
ਆਮੀ ਹੱਥ ਸਹੀ ਨਾ।
ਉਹ ਕਰ ਲੈ ਐਡ ਵਿੱਚ ਕੋਈ ਉਹਨਾਂ ਨੂੰ।
ਇੱਕ ਮਿੰਟ ਮੈਂ ਡੈਡੀ ਜੀ ਕਰਦੀ ਆ।
ਹਲਾਈ ਨਾ ਵੀ ਕੱਪੜਾ।
ਉਹ ਸਾਡੇ ਬੀਬੀ ਜੀ ਬੈਠੇ। ਬੀਬੀ ਜੀ, ਬੀਬੀ ਜੀ, ਮੁਬਾਰਕਾਂ ਤੁਹਾਨੂੰ।
ਹਾਂਜੀ। ਬਹੁਤ ਬਹੁਤ ਤੁਹਾਨੂੰ ਮਹਾਰਾਜ ਸੱਚੇ ਪਾਤਸ਼ਾਹ ਲੰਮੀਆਂ ਉਮਰਾਂ ਕਰੇ ਬਹੁਤ।
ਹਾਂਜੀ,
ਇਹ ਬੱਚੋ ਕਿੱਥੇ ਦੇ ਲੱਗੇ ਡਾਲੇ ਮੇਰੇ ਪਾਸ।
ਤੇਰੇ ਵਾਸਤੇ ਲਿਆਂਦੇ ਨਹੀਂ?
ਆਹ ਮੇਰੇ ਵਾਸਤੇ ਕਹਿੰਦੇ ਚਾਕਲੇਟ।
ਅੱਛਾ, ਚਾਕਲੇਟ ਤੇਰੇ ਵਾਸਤੇ ਆ।
ਵਾਓ।
ਨਿੱਕਰ ਦਾ ਬੂਟ ਪਹਿਲਾਂ ਪਜਾਮੇ ਨਾਲ ਪਾਈ ਫਿਰਦਾ ਸੀ ਉਦੋਂ।
ਅਗਰ ਤੇ ਮੁੱਢਾ ਗਏ ਨਾ ਬੱਟਿਆ।
ਨਿੱਕਰ ਨਾਲ ਬੂਟ ਪਾਈ।
ਆ ਮੈਂ ਨਾ ਪਿੱਛੇ ਆਇਆ ਕਰਕੇ।
ਰੁਕ ਜਾ ਪੁੱਤ, ਰੁਕ ਜਾ, ਰੁਕ ਜਾ।
ਇਹ ਮੋਟੀ ਦਾਦੀ ਮੋਟੀ। Oh my God.
Oh my God.
ਫੁੱਫੜ ਜੀ ਵੀ ਐਡ ਹੋ ਗਏ ਨਾਲ।
ਆ ਮੈਂ ਇੱਧਰ ਆ
ਆ ਗਈ ਰੀਤੂ ਵੀ ਵਿੱਚ ਐਡ ਹੋ ਗਈ।
ਉੱਥੋਂ ਮਾੜੀ ਮੂਵ ਕਰਾਈ ਲਾਈ
ਆਇਓ ਅੱਖਾਂ ਬੰਦ ਕਰ।
ਉੱਥੋਂ ਮਾੜਾ ਲਗਾ ਕੇ।
ਇਹ ਭਾਬੀ ਕੀ ਕਹਿੰਦਾ, ਮੁੜ ਕੇ ਉੱਥੇ ਰੱਖ ਦੂ।
ਚਲੋ।
ਆਹੋ ਆਹੋ, ਵਿੱਚ ਹੀ ਉੱਥੇ ਨਾਲ ਵੀਡੀਓ ਬਣ ਜੂਗੀ ਦਿਨਾਂ।
ਉਹ ਕਿੱਥੇ ਆ?
ਰੀਤੂ ਤਾਂ ਕਹਿ, ਰੀਤੂ ਦਾ ਫੇਸ ਨਹੀਂ ਦਿਖਦਾ, ਰੀਤੂ ਨੂੰ ਕਹਿ।
ਰੀਤੂ, ਫੇਸ ਨਹੀਂ ਦੇਖਦਾ ਤੇਰਾ। ਮਾੜੀ ਜੀ, ਹਾਂ, ਮਾੜੀ ਜੀ ਪਿੱਛੇ ਨੂੰ ਹੋ, ਪੂਰਾ ਨਹੀਂ ਦੇਖਦਾ ਫੇਸ।
ਲੈ ਹੁਣ ਤਾਂ ਆ ਗਈ ਵਿੱਚ।
ਉਹ ਦੇਖੋ ਉਧਰ ਬੈੱਡ ਤੇ ਲੈ ਰੱਖ।
ਹੁਣ ਤਾਂ ਆ ਗਈ, ਹੁਣ ਤਾਂ ਆ ਗਈ।
ਹਾਂ।
ਬੈੱਡ ਤੇ ਰੱਖਣਾ ਵਾ।
ਉੱਥੇ ਮੈਂ ਕਹਿੰਦਾ ਰੱਖ ਦਿੰਦਾ।
ਚੱਲ ਰੱਖ ਦੇ।
ਏਦਾਂ ਏਦਾਂ ਹੀ। ਚਲ
ਹਾਂਜੀ।
ਚਲੋ ਜੀ, ਚਲੋ ਜੀ, ਚਲੋ। ਹਾਂ, ਆਮਿਨ, ਆਮਿਨ, ਕੱਟੋ ਕੇਕ ਪੁੱਤ।
ਕਰ ਲੈ ਕੇ।
Happy marriage anniversary mummy daddy ਜੀ।
ਮੁਬਾਰਕਾਂ ਮੰਮੀ ਡੈਡੀ ਜੀ ਤੁਹਾਨੂੰ ਬਹੁਤ ਬਹੁਤ।
ਬਹੁਤ ਬਹੁਤ ਮੁਬਾਰਕਾਂ ਤੁਹਾਨੂੰ।
ਲੋ ਲੋ, ਕੱਟੋ।
ਫੁੱਫੜ ਜੀ, ਤੁਹਾਨੂੰ ਵੀ ਮੁਬਾਰਕਾਂ। ਫੁੱਫੜ ਜੀ, ਮੁਬਾਰਕਾਂ।
ਤੇ ਕੋਈ ਨਾ, ਰੁਕ ਜਾ, ਪਾਪਾ ਨਾਲ ਲਓ, ਪਾਪਾ ਨਾਲ ਲਓ, ਪਾਪਾ ਨਾਲ ਲਓ, ਪਾਪਾ ਨਾਲ ਲਓ।
ਸਾਰੇ ਵਿੱਚ ਹੀ, ਵਿੱਚ ਭੂਈ, ਵਿੱਚ ਫੁੱਫੜ। ਹਾਂਜੀ ਹਾਂਜੀ, ਰੀਤੂ, ਹਾਂਜੀ।
ਦੇਖਿਆ, ਦਾਦੂ ਆ ਗਈ, ਦਾਦੀ ਆ ਗਈ, ਭੂਈ ਨਾ ਪੂਪੂ ਵੀ। ਹਮ ਚਲੋ, ਕੇਕ ਕੱਟ ਦੋ, ਕੇਕ ਕੱਟੋ। ਚਲੋ ਚਲੋ, ਫੋਨ ਹੋਏ।
ਚਲੋ।
ਚੱਲ ਕੱਟ ਦੋ, ਖਾ ਲਾ, ਖਾ ਲਾ, ਹੌਲੀ ਹੌਲੀ, ਠੀਕ ਆ।
ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ। ਆ ਵੀ ਉਧਰ ਧਿਆਨ, ਉਧਰ ਉਧਰ ਹੱਥ ਨੂੰ।
ਉਧਰ ਉਧਰ ਦੇਖੋ, ਉਧਰ।
ਲਾੜੀ ਲਾੜੀ ਵੀਡੀਓ ਬਣਾਈ ਦੇ ਆ ਲੈ ਵਿੱਚ ਹੀ ਮੰਮੀ ਦੇ ਹੱਥ ਹੱਥ ਵਿੱਚ ਆ ਗਿਆ।
ਕੱਟ ਦੋ, ਕੱਟ ਦੋ, ਕੱਟ ਦੋ, ਇੱਧਰ ਕੱਟੋ, ਇੱਧਰ ਇੱਧਰ ਕੱਟ ਦੋ, ਕੱਟ ਦੋ।
ਫੋਟੋ ਇਕੱਠੀਆਂ ਹੋ ਗਈਆਂ ਤਾਂ।
ਚਲੋ ਜੀ, ਉਹਨਾਂ ਦਾਦੀ ਉਹਨਾਂ ਨੂੰ ਖਾ ਲਓ, ਹੋਰ ਕੱਟ ਦੋ।
ਕੱਟ ਦੋ। Happy marriage anniversary mom dad. ਤਾੜੀਆਂ ਮਾਰ ਦੋ।
ਮੁਬਾਰਕਾਂ ਮੰਮੀ ਜੀ, ਬਹੁਤ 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 ਤੁਹਾਡੇ ਡੈਡੀ ਜੀ ਮੁਬਾਰਕਾਂ।
ਮੁਬਾਰਕਾਂ ਤੁਹਾਨੂੰ ਬਹੁਤ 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 ਮੁਬਾਰਕਾਂ ਤੁਹਾਨੂੰ।
ਸਾਰੇ ਖਾ ਲਓ, ਖਾਓ ਕੇਕ। ਚਲੋ।
ਹੈਪੀ ਮੈਰਿਜ ਐਨੀਵਰਸਰੀ ਡੈਡੀ ਜੀ, ਮੰਮੀ ਜੀ।
ਤੂੰ ਵੀ ਕੱਟ ਦੇ, ਤੂੰ ਵੀ ਕੱਟ ਦੇ। ਇੱਧਰ
ਹੈਲੋ।
ਕੱਟ ਦੋ, ਕੱਟ ਦੋ।
ਮਾਤਾ ਤੁਹਾਨੂੰ ਬਹੁਤ ਬਹੁਤ ਔਰ ਡੈਡੀ ਉਹਨਾਂ ਤੁਸੀਂ ਨਹੀਂ
ਹੈਲੋ, ਮੁਬਾਰਕਾਂ ਤੁਹਾਨੂੰ ਬਹੁਤ ਬਹੁਤ। ਫੁੱਫੜ ਜੀ, ਤੁਹਾਨੂੰ ਵੀ ਮੁਬਾਰਕਾਂ।
ਕੱਲ ਫੜ ਲਾ ਹੁਣ।
ਚਲੋ ਜੀ, ਉਹ ਜੀਜੀ ਲੈ ਕੇ ਆਇਆ ਆਪਾਂ।
ਤੁਹਾਨੂੰ ਵੀ ਬਹੁਤ ਬਹੁਤ ਵਧਾਈਆਂ।
ਆਮਿਨ, ਆਮਿਨ ਫੁੱਫੂ ਉਹਦੇ ਇੱਧਰ, ਉਹ ਦਾਦੂ ਨਾਲੇ ਫੁੱਫੂ। ਚਲੋ ਆ ਲਓ, ਕਰ ਲਓ ਗੱਲ। ਆ ਡੈਡੀ ਨਾਲ ਕਰ ਲੈ ਗੱਲ। ਆਮਿਨ ਨਾਲ।
ਚੀਜ਼ੀ ਲੈ ਕੇ ਆਉਣੇ।
ਹੋਰ ਡੈਡੀ ਜੀ, ਮੁਬਾਰਕਾਂ ਤੁਹਾਨੂੰ ਬਹੁਤ ਬਹੁਤ।
ਵਲੌਗ ਹੋ ਗਿਆ ਜੀ ਆਪਣਾ ਪੂਰਾ। ਮੰਮੀ ਨਾਲ ਦੀ ਐਨੀਵਰਸਰੀ ਆਪਾਂ ਸੈਲੀਬ੍ਰੇਟ ਕਰ ਲਈ ਆ।
ਹੋਰ ਫੁੱਫੜ ਜੀ ਕਹਿੰਦਾ ਠੀਕ ਹੈ ਜੀ?
ਮੋਨਿਕਾ ਜੀ, ਤੁਹਾਡੀ ਸੇਵਾ ਬਹੁਤ ਵਧੀਆ ਸੀਗੀ, ਬਹੁਤ ਵਧੀਆ ਸੇਵਾ ਨਿਭਾਈ ਤੁਸੀਂ।
ਹਾਂਜੀ।
ਹਾਂਜੀ ਹਾਂਜੀ ਧੰਨਵਾਦ ਜੀ।
ਸਾਡਾ ਪ੍ਰੋਜੈਕਟ ਦਾ ਨਾ ਜਿਹੜਾ ਪ੍ਰੋਜੈਕਟਰ ਦਰਅਸਲ ਉਹ ਸਕਰੀਨ ਸਿੱਧੀ ਨਹੀਂ ਸੀ ਬਣਾਉਂਦਾ ਹੈਗਾ, ਤਾਂ ਕਰਕੇ ਹੁਣ ਮੋਨਿਕਾ ਲੈ ਕੇ ਬੈਠੀ, ਉਹਨੂੰ ਘੁਮਾ ਕੇ ਤਾਂ ਜੋ ਫੋਟੋ ਸਹੀ ਆਵੇ ਬੈੱਡ ਉੱਥੇ ਵਾਲ ਦੇ ਉੱਤੇ। ਸੋ ਇਸ ਕਰਕੇ ਮੋਨਿਕਾ ਜੀ ਬੈਠੇ ਉੱਥੇ। ਲਓ ਜੀ, ਆਪਾਂ ਐਨੀਵਰਸਰੀ ਆਪਾਂ ਮਨਾ ਲਈ ਮੰਮੀ ਹੁਣਾਂ ਦੀ। ਮੰਮੀ ਹੋਣੀ ਐਡ ਕਰ ਲਏ ਸੀਗੇ ਵਿੱਚ ਕਾਲ ਕਰਕੇ ਤੇ ਬਹੁਤ ਵਧੀਆ ਹੋ ਗਿਆ ਸਾਰਾ ਕੁਝ। ਕੇਕ ਖਾਂਦੇ ਆ, ਭਾਜੀ ਬਰਗਰ ਲੈ ਕੇ ਆਏ ਆ, ਬੱਚੇ ਬਰਗਰ ਖਾਉਂਗੇ। ਤੁਹਾਨੂੰ ਦਿਖਾਵਾਂਗੇ ਅਗਲੀ ਵੀਡੀਓ। ਕੇਕ ਕੱਟ ਹੋ ਗਿਆ ਤੇ ਹੁਣ ਮੁਬਾਰਕਾਂ ਭਾਜੀ।
ਮੁਬਾਰਕਾਂ ਜੀ ਤੁਹਾਨੂੰ ਬਹੁਤ ਬਹੁਤ।
ਹੁਣ ਜੀ ਸਾਰੇ ਖਾਣ ਪੀਣ ਵੱਲ ਹੋ ਗਏ।
ਫਿਰ ਵੀ ਕੇਕ ਖਾ ਕੇ ਦੇਖੀ ਕਿੰਨਾ ਵਧੀਆ ਹੈ ਕੇਕ।
ਸਹੀ ਆ ਜੀ, ਅੱਜ ਦਾ ਵਲੌਗ ਹੈਗਾ ਖਤਮ ਤੇ ਅਗਲਾ ਕਿਤੇ ਹੁਣ ਵਲੌਗ ਜਦੋਂ ਬਣਾਵਾਂਗੇ, ਘੁੰਮਣ ਫਿਰਨ ਜਾਵਾਂਗੇ, ਫਿਰ ਬਣਾਵਾਂਗੇ, ਹਨਾ?
ਡੈਡੀ ਨੇ ਬੜਾ ਵਧੀਆ ਕੇਕ ਲੈ ਲਿਆ ਇਹਨਾਂ ਦਾ।
ਹਾਂਜੀ।
ਸਹੀ ਆ। ਆਮੀਨ ਆਮੀਨ ਬਣਾਉਂਗਾ ਸਾਡੀ ਵੀਡੀਓ ਸਾਰਿਆਂ ਦੀ। ਠੀਕ ਆ ਆਮੀਨ, ਡਨ ਡਨ।
ਸਾਨੂੰ ਪੁੱਤ ਉੱਥੇ ਬਹਿ ਜਾ ਯਾਰ।
ਚਲ ਬਾਏ ਬਾਏ ਕਰਦੇ ਸਾਰਿਆਂ ਨੂੰ ਹੁਣ। ਬਾਏ ਬਾਏ, ਬਾਏ ਬਾਏ ਜੀ, ਬਾਏ
ਬਾਏ।
ਸਾਨੂੰ ਦਿਖਾਉਣਾ ਨੇ ਬੂਟ ਪਾਏ ਹੋਏ ਆ।
ਬਾਏ ਬਾਏ। ਉਹ ਸਾਡੇ ਆਲੂ ਨੇ ਗਰਗਾਬੀ ਜੁੱਤੀ ਪਾਈ ਹੋਈ ਆ।
ਭਾਈ ਸਾਨੂੰ ਨੇ ਨਿੱਕਰ ਦੇ ਨਾਲ ਜੀ ਬੂਟ ਉਹ ਪਾਈ ਹੋਈ ਹੈ ਜੀ।
ਅੰਮੀ ਤੈਨੂੰ ਉਹ ਦੇਖੋ ਜੀ, ਇਹ ਦਾਦੂ ਦਾਦੀ ਦੇ ਵਿਆਹ ਤੇ ਤਿਆਰ ਹੋਇਆ ਵਾ।
ਉਹ ਦੇਖੋ ਜੁੱਤੀ ਪਾਈ ਗਰਗਾਬੀ ਆਨੂ ਨੇ। ਇਹਨੇ ਟੌਰ ਕੱਢੀ ਹੋਈ ਆ ਆਨੂ ਨੇ, ਟੌਰ ਕੱਢੀ ਆਨੂ ਨੇ।
ਟੋਰ ਪੂਰੀ ਕੱਢੀ।
ਓਕੇ ਜੀ, ਬਾਏ ਬਾਏ।